ਗਿਆ ਸਾਡੇ ਲਵੇ ਫੋਨ ਗਿਆ ਤੀ ਅਸੀਂ ਘਰੇ ਤੇ ਤੇ ਜਦੋਂ ਸਾਨੂੰ ਪਤਾ ਲੱਗਿਆ ਵੀ ਇਹ ਤਾਂ ਅੱਗ ਲੱਗੀ ਹੋਈ ਏ ਅਸੀਂ ਉਸੇ ਟਾਈਮ ਟਰੈਕਟਰਾਂ ਰਹਿ ਨੂੰ ਲੈ ਕੇ ਇੱਥੇ ਪਹੁੰਚਿਆ ਜੀ ਸਾਡੇ ਆਉਂਦੇ ਨੂੰ ਹੀ ਸਾਡਾ ਕੀਲਾ ਸਵਾ ਕੀਲਾ ਕਣਕ ਦਾ ਦੀ ਖੜੀ ਦਾ ਇਹ ਜਲ ਗਿਆ ਜੀ ਮੌਕੇ ਤੇ ਭਜਾਇਆ ਗਿਆ ਆ ਕੇ ਫੇ ਹੋਰ ਵੀ ਚਲੀ ਆ ਇੱਥੇ ਉਰੇ ਬਾਕੀ ਤਾਂ ਹੀ ਵੱਡੀ ਵੀ ਸੀ ਘਰਚੇ ਜਲੇ ਨੇ ਕਣਕ ਜਲੇ ਨੇ ਕੀ ਆਪਣੀਆਂ ਬਾਕੀ ਉਹ ਜਨਰਲ ਪਰਦਿਆਂ ਦਾ ਦੀ ਕੀਲਾ ਡੇਢ ਕੀਲਾ ਉਹਨਾਂ ਦਾ ਜਲ ਜਾਵਚ ਰਿਆ ਨਾ ਠੀਕੇ ਹਾਂਜੀ ਠੀਕੇ ਤੇ ਦੀ ਕੀ ਰੇਟ ਠੀਕਾ ਸੀ ਇੱਕਾਈ 12 13000 ਰੁਪਏ ਨੂੰ ਦੇ ਜੀ ਬਹੁਤ ਵੀਰੇ ਨੁਕਸਾਨ ਹੋ ਗਏ ਜੀ ਮੰਗ ਕਰਦੇ ਹਾਂ ਸਰਕਾਰ ਤੋਂ ਸਰਕਾਰ ਤੋਂ ਇਹ ਹੀ ਮੰਗ ਕਰਦੇ ਆ ਵੀ ਸਾਨੂੰ ਮਾੜਾ ਮੋਟਾ ਇਹਦਾ ਮਾਅਜਾ ਮਿਲਣਾ ਚਾਹੀਦਾ ਨੁਕਸਾਨ ਕਾਫੀ ਵੱਡਾ ਹੋ ਗਿਆ ਇਹੀ ਇਤਿਹਾਸਾ ਹੁੰਦੀਆਂ ਨੇ ਆਪਾਂ ਨੂੰ ਸਾਰੀਆਂ ਫਸਲ ਤੇ ਉਹੀ ਆਪਣੀ ਰਹੀ ਨਹੀਂ ਇਹ ਮਾੜਾ ਮੋਟਾ ਇੰਨਾ ਕਿ ਬਚਦਾ ਹੁੰਦਾ ਹੀ ਉਹ ਜਿਹੜੀ ਬਚਤ ਦੀ ਬਸ ਉਹ ਨਹੀਂ ਠੇਕੇ ਦੇ ਹੈਗੇ ਨਹੀਂ 15 20 ਕਿੱਲੇ ਨਹੀਂ ਤੇ ਭਾਈ ਕਹਿੰਦੇ ਭਈ ਇਹ ਫਿਰਦੇ ਤੇ ਜਵਾਖ ਦੇ ਵਿੱਚੇ ਭਈ ਇਹ ਉਹ ਪਤਾ ਨਹੀਂ ਕਿਵੇਂ ਹੋਈ ਆ ਕਿਵੇਂ ਨਹੀਂ ਇੱਥੇ ਬੰਦਾ ਕੋਈ ਨਹੀਂ ਦੀ ਹੋਰ ਹਾਂਜੀ ਉਹੀ ਭਈ ਇਹ ਬੱਲੀਆਂ ਬੁੱਲੀਆਂ ਚੁਗਦੇ ਫਿਰਦੇ ਤੇ ਉੱਥੋਂ ਜਿਉਂ ਚੜੀ ਉਹ ਟੌੜੇ ਨੂੰ ਬਾਗੀ ਦੇਖ ਹਾਂਜੀ ਆਹ ਸਾਰੇ ਜਲ ਗਈ ਉਹ ਆਪਣਾ ਜਲ ਗਿਆ ਕਿਲਾ ਇੱਕ ਹਾਂਜੀ ਸਾਰੇ ਤਾਂ ਕਿਲੇ ਉਹ ਟਰੈਕਟਰ ਤਾਂ ਕਾ ਦੇਖ ਲੈ ਤਿੰਨ ਚਾਰ ਤਿੰਨ ਚਾਰ ਕਿਲੇ ਜਲ ਗਏ ਹਾਂ ਆਹ ਲਾਨ ਇਹਨਾਂ ਦਾ ਜਲਿਆ ਇਹ ਸਾਡੇ ਪਿੰਡ ਦੇ ਨੇ ਸੰਤ ਕਾਖੇਉ ਨਹੀਂ ਕਿਹੜੇ ਪਿੰਡ ਦੇ ਇਹ ਸੀ ਕਿ ਕਣਕ ਜਿਹੜੀ ਨਾ ਜਿਹੜੀ ਆ ਇਹ ਇਹ ਤਾਂ ਸਾਰੀ ਉਹ ਮਤਲਬ ਇੱਧਰ થી ਆਪਣੇ ਕਰਨੋ ਚ ਧਰਨੋ ਚ ਉਹ ਆ ਜਿਹੜੀ ਉਹ ਉਹ ਟਾਉੜੇ ਚ ਚਲੀ ਗਈ ਠੀਕ ਉਹ ਜਿੱਥੇ ਪਰਰਾ ਆਪਣਾ ਸੈਟ ਜਿਹੜਾ ਮਾਫ ਕਰਦੇ ਹਾਂ ਸਰਕਾਰ ਤੋਂ ਸਰਕਾਰ ਤੋਂ ਹੁਣ ਦੇਖਣਾ ਚਾਹੀਦਾ ਸਰਕਾਰ ਨੂੰ ਭਈ ਆਮ ਜਾ ਜੀ ਇਹ ਕਣਕ ਵਰੀਆ ਜਿੱਥੋਂ ਅੱਗ ਲੱਗੀ ਵੈਸੇ ਤਾਂ ਪਿੰਡੋਂ ਆਏ ਆ ਭੱਜ ਕੇ ਜਿਆਦਾ ਹਲਾਉਸਮੈਂਟ ਹੋ ਗਈ ਕਰਨੋ ਅੱਛਾ ਕਰਨੋ ਤੇ ਦੇਖੀ ਆ ਜੀ ਤਾਂ ਜਾਂ ਪਤਾ ਇੱਥੋਂ ਫੋਨ ਗਏ ਵੀ ਅੱਗ ਲੱਗੀ ਵੀ ਆ ਪਿਛਲੇ 2 ਸਾਲ ਪਹਿਲਾਂ 3 ਸਾਲ ਪਹਿਲਾਂ ਵੀ ਲੱਗ ਲੱਗੀ ਸੀ ਜਦ ਸਾਨੂੰ ਮਾਅਬਜਾ ਕੁਛ ਨਹੀਂ ਮਿਲਿਆ ਅੱਛਾ ਹੂੰ ਇਹ ਹੁਣ ਕਿੰਨਾ ਕ ਨੁਕਸਾਨ ਹੋ ਗਿਆ ਹੁਣ 3000 ਰੁਪਏ ਕਿਥੋਂ ਆ ਮੇਰਾ ਫੋ ਗਿਆ ਆ ਗਮਾਂਡੀਆਂ ਦਾ ਜਲਪੁਰ ਦਾ ਇਹਨਾਂ ਦਾ ਵੀ ਠੇਕੇ ਤੇ ਆ ਪਿੰਡ ਦਾ ਨੌਂਦਿਆਂ ਦਾ ਇੱਕ ਹੋ ਠੇਕੇ ਤੇ ਲੇਤੇ ਵੀ ਆ 5-6 ਵਿੱਗੇ ਤਾਂ ਉਹਨਾਂ ਦਾ ਫੋ ਗਿਆ ਸਾਰੇ ਕਿਸਾਨਾਂ ਦੀ ਠੇਕੇ ਤੇ ਜ਼ਮੀਨ ਠੇਕੇ ਤੇ ਆ ਬਿਲਕੁਲ ਉਹ ਸਾਰੇ ਕਿਸਾਨ ਨੇ ਸਾਰੇ ਸਾਰੇ ਸਾਰਿਆਂ ਦੀ ਠੇਕੇ ਤੇ ਆ ਕਣਕ ਪੱਕੀ ਆ ਇਹਨ ਪੂਰੀ ਪੱਕੀ ਆ ਕਿਤੇ ਸਵਾਰਕ ਨਾਲ ਵੀ ਅੱਗ ਲੱਗਦੀ ਆ ਕਤੇ ਉਂ ਵੀਣ ਕੈਲੀ ਨਾਲ ਕੋਈ ਪਤੰਗਾ ਗਿਰ ਗਿਆ ਕੋਈ ਬੀੜੀ ਬੂੜੀ ਪੀ ਗਿਆ ਉਹਦੇ ਨਾਲ ਵੀ ਅੱਗ ਲੱਗਦੀ ਐ। ਇੱਕ ਵਾਰਾ ਦੇਖ ਲਓ ਵੀ 7-8 ਵਿੱਗੇ ਸੌ ਆਫ ਫੋਗ ਗਿਆ, 3-4 ਵਿੱਗੇ ਆਫ ਫੋਗ ਗਿਆ। ਤੇ ਕੋਈ ਸੌ ਫੋਗ ਗਿਆ, 15-20 ਵਿੱਗੇ ਤਾਂ ਇਹੀ ਹੋ ਗਿਆ। ਕੋਸਾ ਲਾਂਗਾ ਫੋਗ ਗਿਆ ਸਾਰਾ। ਕਾਫੀ ਨੁਕਸਾਨ ਹੋ ਗਿਆ। ਕਾਫੀ ਨੁਕਸਾਨ ਹੋ ਗਿਆ। ਸਾਰਿਆਂ ਦੀ ਠੇਕੇ ਤੇ ਜਮਿਨ ਲੱਤੀ। ਸਾਰਿਆਂ ਦੀ ਠੇਕੇ ਤੇ ਆਰੇ। ਇਹ ਟੌੜੇ ਦਾ ਹੱਦ ਆ ਗਈ, ਇਧਰ ਰੰਨੋ ਦੀ ਹੱਦ ਆ ਗਈ। ਇਹ ਅਸੀਂ ਰੰਨੋ ਦੇ ਆ ਕੇ ਟੌੜੇ ਦੀ ਪਾਉਂਦੇ ਆਂ। ਉਧਰ ਜਨਲਪੁਰ ਦੇ ਨੇ ਆ ਕੇ ਉਹ ਵੀ ਟੌੜੇ ਦੀ ਪਾਉਂਦੇ ਨੇ। ਉਧਰ ਉਹ ਸਾ ਕੀ ਮੰਗ ਕਰਦੇ ਆਂ ਸਰਕਾਰ ਤੋਂ ਸਰਕਾਰ ਤੋਂ ਇਹੀ ਮੰਗ ਕਰਦੇ ਆਂ ਵੀਰੇ ਹੁਣ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਇਹਦਾ ਲਾਉਸਮੈਂਟਾਂ ਹੋ ਗਈਆਂ ਵੀਰੇ ਲਾਉਸਮੈਂਟਾਂ ਹੋ ਗਈਆਂ ਜਦੇ ਲੋਕ ਭੱਜਲੇ ਪਿੰਡੋਂ ਟਰੈਕਟਰ ਪਾ ਕੇ ਟਰਾਲੀਆਂ ਆਦੇ ਹੈਰੋਆਂ ਕੋਈ ਹਾਲਾ ਕਿਸੇ ਨੇ ਟਰੈਕਟਰ ਵਾਲਾ ਪੰਪ ਪਾ ਲਿਆ ਫਿਰ ਫਟਾਫਟ ਉਧਰ ਤੀ ਹਵਾਵ ਦਾ ਵੀ ਰੋਕੋ ਥੋੜਾ ਜਿਹਾ ਘਟ ਗਿਆ ਤੀ ਨਹੀਂ ਤਾਂ ਅੱਗ ਜਾ ਕੇ ਕਣਕਾਂ ਹੀ ਪਾਹੀਆਂ ਵੀਰੇ ਕਣਕਾਂ ਕਣਕ ਇਹ ਤਾਂ ਜਦ ਹੁਣ ਕਣਕ ਅੱਗ ਲੱਗੀ ਮੂਰੇ ਮੂਰੇ ਟਰੈਕਟਰ ਹਾਂ ਹੈਰੋਆਂ ਪਾ ਲੀਆਂ ਜਿਵੇਂ ਆ ਹੁਣ ਇਧਰ ਆ ਬਾਈ ਪਾਈ ਆਉਂਦਾ ਉਹ ਇਹ ਵੀ ਪਾਈ ਜਾਂਦਾ ਇੱਕ ਨਹੀਂ ਸਾਰੇ ਕਿਤੇ ਹਾਲੇ ਵੀ ਡਾਰਾ ਬਈ ਕਿਤੇ ਅੱਗ ਰਹਿੰਦੀ ਨਾ ਹੋਵੇ ਕਿ ਤਾ ਫਿਰ ਹਾਂ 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 ਤਾਂ ਤਾਂ ਬਾਪੂ ਨੇ ਵੀ ਕਿਤੇ ਸੁਲਗਦੀ ਚਲਗਦੀ ਹਵਾ ਨਾਲ ਆ ਕੇ ਕਣਕ ਚ ਨਾ ਵਗ ਜਵੇ ਫੇਰ ਤੇ ਜੀ ਹੂਰੇ ਨਾ ਆਪਣੇ ਜਿਹੜੇ ਪੱਠੇ ਤੇ ਮਜ਼ਦੂਰ ਰਹਿੰਦੇ ਨੇ ਉਹ ਜਨਾਨੀਆਂ ਬੰਲੀਆਂ ਚੁਗਦੀਆਂ ਫਿਰਦੀਆਂ ਦੀਆਂ ਕਿਤੇ ਬੀੜੀ ਬੂੜੀ ਪੀਂਦੀਆਂ ਤਾਂ ਉਹਨਾਂ ਨੂੰ ਤਾਂ ਅੱਗ ਲੱਗੀ ਜੀ ਇਹ ਠੀਕ ਹੈ ਹੋਰ ਇੱਥੇ ਨਾ ਕੋਈ ਲਾਈਟ ਆ ਨਾ ਉੱਪਰ ਦੀ ਕੋਈ ਤਾਰ ਨਿਕਲਦੀ ਆ ਬਸ ਜਦੋਂ ਅੱਗ ਲੱਗੀ ਤਾਂ ਆਲੇ-ਦਾਲੇ ਦੇ ਪਿੰਡਾਂ ਨੇ ਕਾਬੂ ਪਾ ਲਿਆ ਇਹ ਗੱਡੀ ਸਾਡੇ 500 ਖੜਨੀ ਚਾਹੀਦੀ ਆ ਕਿਉਂ 84 ਪਿੰਡ ਪੈਂਦੇ ਨੇ ਇੱਥੇ ਇੱਥੇ ਕੋਈ ਸਾਧਨ ਨਹੀਂ ਹੈਗਾ ਭਾਈ ਦੇਖਿਆ ਕਿੱਥੇ ਜਾਂਦਾ ਹੁਣ ਤੁਸੀਂ ਆਪੇ ਪੁੱਤਾਂ ਮੰਗ 6 ਮਹੀਨੇ ਪਾਲੀਆ ਫਸਲ ਕਿਵੇਂ ਅਗਲਾ ਇਹਨੂੰ ਝੱਲ ਲੂਗਾ